ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਕਰੋ ਨੋਟ ਅੱਜ 20 ਜੂਨ ਉੱਡੀਆਂ ਸਾਰੀਆਂ ਬਾਜ਼ੀਆਂ ਦਾ ਰਿਜ਼ਲਟ ਤੇ ਦੇਖੋ ਹਰਿਆਣੇ ਚੋਂ ਅਲਟੋ ਕਾਰ ਕੌਣ ਲੈ ਗਿਆ। ਪਹਿਲੀ ਬਾਜੀ ਪਿੰਡ ਮਿਰਾਣਾ ਰਤੀਆ, ਕੁੱਲ ਕਬੂਤਰ ਉੱਡੇ ਇੱਥੇ 24, ਐਂਟਰੀ 1500 ਰੁਪਏ, 3 ਵੱਜ ਕੇ 10 ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਸੱਤੂ ਦਾਨੇਵਾਲ, ਗੁਰਦੀਪ ਰਤੀਆ, 1300 ਦੀ ਜਿੱਤ, ਇਕੱਲਾ ਕਬੂਤਰ ਰਿਹਾ ਜੀ। ਅਗਲੀ ਬਾਜੀ ਪਿੰਡ ਮਹਿਮਾ ਸਰਜਾ, ਜ਼ਿਲ੍ਹਾ ਬਠਿੰਡਾ, ਕੁੱਲ ਕਬੂਤਰ ਉੱਡੇ 43, ਐਂਟਰੀ ਫੀਸ 1700। ਪਹਿਲਾ ਇਨਾਮ ਜੱਗਾ ਸਾਹਿਬ ਚੰਦ LED plus 800 ਦੀ ਜਿੱਤ, ਦੂਜਾ ਇਨਾਮ ਅਮਨਜੋਤ ਪੱਖਾ ਪਲੱਸ 400 ਦੀ ਜਿੱਤ, ਤੀਜਾ ਇਨਾਮ ਸੀਪਾ ਨਈਆਂ ਵਾਲਾ ਪੱਖਾ ਪਲੱਸ 300 ਦੀ ਜਿੱਤ, ਚੌਥਾ ਇਨਾਮ ਲੱਭਾ ਲੋਹਾਮ ਕੱਪ ਪਲੱਸ 3000 ਰੁਪਏ ਦੀ ਜਿੱਤ, ਪੰਜਵਾਂ ਇਨਾਮ ਵਕੀਲ ਜੰਡ ਵਾਲਾ ਕੱਪ ਪਲੱਸ 1500 ਰੁਪਏ ਦੀ ਜਿੱਤ, ਪਿੰਡ ਮਹਿਮਾ ਸਰਜਾ, ਜ਼ਿਲ੍ਹਾ ਬਠਿੰਡਾ। ਲਓ ਜੀ, ਅਗਲੀ ਬਾਜੀ ਨੋਟ ਕਰੋ। ਪਿੰਡ ਮੰਗੋਲੀ ਜੱਟਾ, ਹਰਿਆਣਾ, ਕੁੱਲ ਕਬੂਤਰ 101, 3 ਵੱਜ ਕੇ 42 ਮਿੰਟ ਤੇ ਬਾਜੀ ਨਿਬੜੀ। ਪਹਿਲਾ ਇਨਾਮ ਬੱਬੂ ਮੰਦੀਪੁਰ ਅਲਟੋ ਕਾਰ ਦਾ ਜੇਤੂ ਰਿਹਾ, ਦੂਜਾ ਇਨਾਮ ਵਿੱਕੀ ਕੇਸਰੀ ਫਰਿੱਜ ਦਾ ਜੇਤੂ ਰਿਹਾ, ਤੀਜਾ ਇਨਾਮ ਗੁਰਤੇਜ ਜਲਵੇੜਾ, ਇਹ ਕੂਲਰ ਦਾ ਜੇਤੂ ਰਿਹਾ, ਚੌਥਾ ਇਨਾਮ ਜਸਵੀਰ ਨੰਗਲ, ਇਹ ਕੱਪ ਦਾ ਜੇਤੂ ਰਿਹਾ। ਪਿੰਡ ਮੰਗੋਲੀ ਜੱਟਾ, ਹਰਿਆਣਾ, ਅਲਟੋ ਕਾਰ ਵਾਲੀ ਬਾਜੀ। ਲਓ ਜੀ, ਅਗਲੀ ਬਾਜੀ ਨੋਟ ਕਰੋ। ਪਿੰਡ ਬਹਿਣੀ, ਜ਼ਿਲ੍ਹਾ ਮਾਨਸਾ, ਕੁੱਲ ਕਬੂਤਰ 105, ਐਂਟਰੀ ਫੀਸ 1700 ਰੁਪਏ, ਛੇ ਕਬੂਤਰਾਂ 'ਚ ਸਾਂਝੀ ਹੋਈ। ਪਹਿਲਾ ਇਨਾਮ ਕਰਨ ਚੰਗੇਰੀਆ ਕੂਲਰ ਪਲੱਸ ਸਾਂਝੀ, ਦੂਜਾ ਇਨਾਮ ਜਗਤਾਰ ਲਹਿਰੀ ਕੱਪ ਪਲੱਸ ਸਾਂਝੀ, ਤੀਜਾ ਇਨਾਮ ਕੀਮਤੀ ਜਾਖਲ ਸਾਂਝੀ ਕੱਪ, ਪਾਰਸ ਭਾਗੀ ਬਾਂਦਰ ਸਾਂਝੀ, ਸੁਰਿੰਦਰ ਭੁੱਚੋ ਸਾਂਝੀ, ਗਾਗਰੀ ਸਿੰਘੋ ਸਾਂਝੀ। ਅਗਲੀ ਬਾਜੀ ਪਿੰਡ ਹਰਾਜ, ਸ੍ਰੀ ਮੁਕਤਸਰ ਸਾਹਿਬ ਜੀ, ਕੁੱਲ ਕਬੂਤਰ 40, ਸੱਤ ਕਬੂਤਰਾਂ 'ਚ ਸਾਂਝੀ ਹੋਈ। ਕਾਲੂ ਰਾਜਪੁਰਾ, ਜਪਨਾਜ ਖਿੜਕੀਆਂ, ਹੀਰੋ ਬੜਾ, ਬਹੇੜ ਬਰੀਆ ਵਾਲਾ, ਕਾਲੂ ਭੱਟੀ ਵਾਲਾ, ਗੋਰਾ ਬੜਿੰਗ, ਗਗਨ ਸਿੰਗਰਾਣਾ, ਇਹ ਇਕੱਲਾ ਸਾਂਝੀ ਚੋਂ ਬਾਹਰ ਸੀ, ਬਾਕੀ ਸੱਤ ਕਬੂਤਰਾਂ ਦੀ ਸਾਂਝੀ ਹੋਈ ਸੀ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦਿਆ ਕਰੋ ਜੀ, ਤਾਂ ਜੋ ਸਾਰੀ ਬਾਜੀ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਕੀ ਅੱਜ ਆਪਣੀ ਅਪਡੇਟ ਥੋੜ੍ਹੀ ਲੇਟ ਆ ਜੀ, ਕੁਛ ਕੰਮ ਹੋਣ ਕਰਕੇ ਜ਼ਰੂਰੀ, ਘਰ ਦੇ ਰੁਝੇਵਿਆਂ ਕਾਰਨ ਅਪਡੇਟ ਥੋੜ੍ਹੀ ਲੇਟ ਹੋ ਗਈ, ਤੋ ਸਾਰਿਆਂ ਤੋਂ ਮਾਫੀ ਮੰਗਦੇ ਹਾਂ, ਅੱਗੇ ਤੋਂ ਧਿਆਨ ਰੱਖਾਂਗੇ। ਸੋ ਸਾਰੇ ਵੀਰਾਂ ਦਾ ਇੱਕ ਵਾਰੀ ਫੇਰ ਤੋਂ ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।